ਮੈਂ ਨਾ ਮਿੱਤਰੋ ਬਾਈ ਦੇ ਕੋਲੇ ਆਇਆ ਸੀਗਾ। ਆਹ ਵੀਡੀਓ ਮੈਂ ਪਹਿਲਾਂ ਵੀ ਇੱਕ ਵਾਰੀ ਪਾ ਚੁੱਕਿਆ ਸੀਗਾ। ਇਹ ਮੈਂ ਵੀਡੀਓ ਇੰਸਟਾ ਤੇ ਪਾਈ ਸੀਗੀ ਬਈ ਬਾਈ ਦੇ ਘਰੇ ਫਰਸ਼ ਬਹੁਤ ਸੋਹਣੀ ਲੱਗੀ ਹੈ ਨਾ। ਆਹ ਫਰਸ਼ ਦੇ ਡਿਜ਼ਾਈਨਿੰਗ ਚੈੱਕ ਕਰੋ ਯਾਰ, ਜਿਹੜਾ ਵੀ ਇੱਕ ਵਾਰ ਬੰਦਾ ਆਉਂਦਾ ਇਹ ਦੇਖਦਾ ਯਾਰ ਵੀ ਕਮਾਲ ਕੀਤੀ ਪਈ ਹੈ ਜਮਾਂ ਸਿਰੇ ਵਾਲੀ। ਮੈਂ ਪਹਿਲਾਂ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਤੁਸੀਂ ਵੀਡੀਓ ਨੂੰ ਪਿਆਰ ਦਿੱਤਾ ਸੀਗਾ। ਤੇ ਆਹ ਦੇਖੋ ਅੱਜ ਬਾਈ ਦੇ ਕੋਲ ਦੁਬਾਰਾ ਲੈ ਕੇ ਆਏ। ਮੈਂ ਕਿਹਾ ਫੇਸਬੁੱਕ ਤੇ ਆਪਾਂ ਦਰਸ਼ਕਾਂ ਨੂੰ ਦੱਸੀਏ। ਕੀ ਹਾਲ ਚਾਲ ਆ ਵੀਰੇ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਪਹਿਲਾਂ ਵਾਲੀ ਵੀਡੀਓ ਤੇ ਬਹੁਤ ਪਿਆਰ ਦਿੱਤਾ ਨਾ ਲੋਕਾਂ ਨੇ ਬਾਈ।
ਹਾਂਜੀ ਹਾਂਜੀ, ਬਹੁਤ ਬਹੁਤ ਪਿਆਰ ਸੀ।
ਤੇ ਬਾਈ ਫਰਸ਼ ਪਹਿਲਾਂ ਤਾਂ ਬਾਈ ਬਹੁਤ ਘੈਂਟ ਫਰਸ਼ ਲੱਗੀ ਹੈ ਨਾ ਮੈਨੂੰ।
ਹਾਂਜੀ।
ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਸਿਰਾ ਕਰਵਾਇਆ ਪਿਆ ਜਮਾਂ। ਇਹ ਲਵਾਈ ਕਿੱਥੋਂ ਸੀਗੀ ਵੀਰੇ?
ਇਹ ਬਾਈ ਜੀ ਬੜਬਰ ਦਾ ਸੀ ਮਿਸਤਰੀ ਹਰਜੀਤ ਸਿੰਘ, ਉਹਦੇ ਤੋਂ ਲਵਾਇਆ ਸੀਗਾ।
ਓਕੇ ਜੀ ਵੀਰੇ।
ਤੇ ਮਤਲਬ ਜਿਹੜਾ ਇਹਦਾ ਡਿਜ਼ਾਈਨਿੰਗ ਹੈਗੀ, ਇਹ ਆਪਾਂ ਆਪਣੇ ਹਿਸਾਬ ਨਾਲ ਹੀ ਕਰਵਾਈ ਸੀ ਸਾਰੀ।
ਓਕੇ, ਡਿਜ਼ਾਈਨਿੰਗ ਆਪਦੇ ਹਿਸਾਬ ਨਾਲ ਕਰਾਈ ਆ?
ਹਾਂਜੀ।
ਡਿਜ਼ਾਈਨਿੰਗ ਆਪਦੇ ਹਿਸਾਬ ਨਾਲ ਕਰਵਾਈ ਆ ਬਾਈ। ਡਿਜ਼ਾਈਨਿੰਗ ਤੁਸੀਂ ਚੈੱਕ ਕਰੋ। ਤੇ ਬਾਈ ਜਦੋਂ ਕੋਈ ਆਉਂਦਾ ਹੋਊਗਾ ਦੱਸਿਓ ਵੀ ਜਦੋਂ ਕੋਈ ਵੀ ਰਿਸ਼ਤੇਦਾਰ ਜਾਂ ਕੋਈ ਹੋਰ ਆਉਂਦਾ ਉਦੋਂ ਫਿਰ
ਰਿਸ਼ਤੇਦਾਰ ਭੈਣ ਭਾਈ ਜਦੋਂ ਵੀ ਕੋਈ ਆਉਂਦਾ ਜੀ, ਇੱਥੋਂ ਪਹਿਲਾਂ ਇੱਥੇ ਹੀ ਖੜ ਜਾਂਦੇ ਨੇ ਅੰਦਰ।
ਜੀ
ਅਸੀਂ ਕਹਿੰਦੇ ਵੀ ਅੰਦਰੋਂ ਅਗਲਾ ਫਰਸ਼ ਦੇਖਣ ਲੱਗ ਜਾਂਦਾ ਵੀ ਬਹੁਤ ਪਿਆਰੀ ਚੀਜ਼ ਬਣੀ ਹੈ ਜੀ ਬੜੀ।
ਫੇਰ ਜਾਂਦਾ ਅੰਦਰ ਕਰਾਣਾ।
ਹਾਂਜੀ ਹਾਂ।
ਬਹੁਤ ਬਾਈ ਬਹੁਤ ਘੈਂਟ ਚੀਜ਼ ਲਈ ਬਾਈ। ਕਿੰਨਾ ਟਾਈਮ ਲੱਗੇ ਲਾਉਣ ਨੂੰ ਇਹਨੂੰ?
ਇਹਨੂੰ ਲਾਉਣ ਨੂੰ ਜੀ ਇਹ ਮਤਲਬ ਬਾਈ ਸੌ ਫੁੱਟ ਏਰੀਆ ਹੈ, ਬਾਈ ਸੌ ਫੁੱਟ ਏਰੀਆ ਨੂੰ ਲਾਉਣ ਦੇ ਵਿੱਚ ਘੱਟੋ ਘੱਟ ਹੀ ਸਤਾਰਾਂ ਅਠਾਰਾਂ ਦਿਨ ਲੱਗ ਜਾਂਦੇ ਆ ਜੀ।
ਸਤਾਰਾਂ ਅਠਾਰਾਂ ਦਿਨ, ਬਾਈ ਸੌ ਫੁੱਟ।
ਹਾਂਜੀ, ਉਹ ਤੋਂ ਬਾਅਦ ਦਸ ਕੁ ਦਿਨ ਇਹਨੂੰ ਸੁਕਾ ਕੇ ਫਿਰ ਇਹਦੀ ਰਗੜਾਈ ਹੁੰਦੀ ਆ।
ਓਕੇ ਓਕੇ, ਲਓ ਵੀ ਮਿੱਤਰੋ। ਤੇ ਇਹਦਾ ਬਾਈ ਖਰਚਾ ਖੁਰਚਾ ਕੀ ਹਿਸਾਬ ਕਿਤਾਬ ਨਾਲ ਹੁੰਦਾ?
ਖਰਚਾ ਤਾਂ ਇਹਦਾ ਮੰਨ ਕੇ ਚੱਲੋ ਜੀ ਤੁਸੀਂ, ਜੇ ਫੁੱਟਾਂ ਦੇ ਵਿੱਚ ਆਪਾਂ ਕੱਢਣਾ ਹੋਵੇ, ਸਿੱਧਾ ਜਿਹਾ ਹਿਸਾਬ ਹੈਗਾ, ਇਹ ਸੱਤਰ ਰੁਪਏ ਫੁੱਟ ਪੈ ਜਾਂਦਾ ਜੀ, ਵਿੱਚੇ ਲੇਬਰ ਵਿੱਚੇ ਮਟੀਰੀਅਲ।
ਸੱਤਰ ਰੁਪਏ ਫੁੱਟ, ਸਾਰਾ ਕੁਝ ਮਟੀਰੀਅਲ ਆ ਕੇ ਸੱਤਰ ਰੁਪਏ ਫੁੱਟ ਪੈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਨਾਲੋਂ ਥੋੜਾ ਜਿਹਾ ਫਰਕ ਪੈਂਦਾ ਜਿਵੇਂ ਆਮ ਹੁੰਦੀ ਇੰਟਰਲੋਕ ਟਾਇਲ?
ਨਹੀਂ ਵੀਰ ਜੀ, ਇਹਦਾ ਕੋਈ ਫਰਕ ਨਹੀਂ ਹੈਗਾ ਇੰਟਰਲੌਕ ਨਾਲ ਤਾਂ, ਬਲਕਿ ਇਹ ਸਸਤਾ ਹੀ ਪੈਂਦਾ ਹੋਊਗਾ।
ਇੰਟਰਲੋਕ ਨਾਲੋਂ ਸਸਤਾ ਪੈਂਦਾ।
ਹਾਂਜੀ।
ਓਕੇ, ਲਓ ਵੀ ਮਿੱਤਰੋ।
ਤੇ ਮਤਲਬ ਉਹੀ ਇੱਟਾਂ ਨੇ, ਉਹੀ ਸਾਰਾ ਮਸਾਲਾ ਹੁੰਦਾ, ਮਟੀਰੀਅਲ ਹੁੰਦਾ ਹੈਗਾ, ਬਸ ਥੋੜ੍ਹਾ ਜਿਹਾ ਲਾਉਣ ਦਾ ਹੀ ਹਿਸਾਬ ਕਿਤਾਬ ਹੈ।
ਜੀ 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 ਬਈ ਪਹਿਲਾਂ ਵਾਲੀ ਵੀਡੀਓ ਬਹੁਤ ਚੱਲੀ ਸੀ। ਇਹ ਨਹੀਂ ਪਤਾ ਵੀ ਕਿੰਨੇ ਘਰੇ ਲੜਾਈ ਪਈ ਹੋਊਗੀ, ਅਸੀਂ ਵੀ ਇਹ ਲਵਾਉਣੀ, ਅਸੀਂ ਵੀ ਲਵਾਉਣੀ ਹੈ ਨਾ, ਕਿਉਂਕਿ ਲੋਕਾਂ ਨੂੰ ਬਈ ਬਹੁਤ ਪਿਆਰੀ ਚੀਜ਼ ਲੱਗਦੀ ਹੈ ਇਹ, ਦੇਖ ਸਕਦੇ ਹੋ ਤੁਸੀਂ ਨਾ।
ਹਾਂਜੀ ਹਾਂਜੀ
ਬਾਕੀ ਲੱਗੀ ਬਈ ਬਹੁਤ ਸੋਹਣੀ ਲੱਗਦੀ ਹੈ ਨਾ।
ਹਾਂਜੀ।
ਤੇ ਇਹਦੇ ਬਈ ਜਿਵੇਂ ਰਗੜਾਈ ਰਗੜੂਈ ਕਰਾਉਣੀ ਪੈਂਦੀ ਇਹਦੀ ਕੁਛ ਟਾਈਮ ਬਾਅਦ?
ਇਹਦੀ ਰਗੜਾਈ ਹੁੰਦੀ ਆ ਬਾਈ ਜੀ ਇੱਕ ਵਾਰੀ, ਤੇ ਕਿਰਾਂ ਰਗੜਾਈ ਕਰਵਾ ਲਓ ਇਹਦੀ ਤਾਂ ਬਹੁਤ ਸਾਫ਼ ਐ ਸੋਹਣਾ ਨਿਕਲਿਆ ਹੁੰਦਾ ਹੈਗਾ।
ਅੱਛਾ ਜੀ। ਜੀ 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 ਜੀ
ਬਿਨਾਂ ਰਗੜਾਈ ਤੋਂ ਫਿਰ ਥੋੜ੍ਹਾ ਜਿਹਾ ਖੜਦੜਾ ਜਿਹਾ ਰਹਿੰਦਾ।
ਜੀ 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 ਬਾਈ ਬਹੁਤ ਸੋਹਣੀ ਲੱਗਦੀ ਹੈ ਯਾਰ, ਪਹਿਲਾਂ ਦੇਖਣ ਨੂੰ ਵੀ ਬਹੁਤ ਕਮਾਲ ਦੀ ਲੱਗਦੀ ਆ। ਤੇ ਮੈਨੂੰ ਲੱਗਦਾ ਕੋਠੀ ਨਾਲੋਂ ਵੱਧ ਧੱਕੇ ਦੀ ਪੈਂਦੀ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਬਹੁਤ ਕਮਾਲ ਦੀ ਗੱਲਬਾਤ ਲੱਗਦੀ ਹੈ ਜੀ। ਸਿਰਾ ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ। ਤੇ ਆਹ ਦੇਖ ਲਓ ਤੁਸੀਂ, ਇਹ ਬਾਈ ਆਈਡੀਆ ਕਿੱਥੋਂ ਆਇਆ ਸੀਗਾ ਲਾਉਣ ਦਾ ਵੀ ਇਹ ਲਵਾਈਏ?
ਬਸ ਫਰਸ਼ ਲਵਾਉਣ ਦੀ ਬਹੁਤ ਚਿਰ ਦੀ ਸਲਾਹ ਚੱਲਦੀ ਤੀ ਜੀ, ਐਵੇਂ ਸੀਗਾ ਵੀ ਲਵਾਉਣੀ ਹੈ ਤਾਂ ਕੋਈ ਵੱਖਰੀ ਚੀਜ਼ ਲਵਾਉਣੀ ਹੈਗੀ। ਇਹ ਰਾਜਸਥਾਨ ਦੇ ਵਿੱਚ ਦੇਖਿਆ ਸੀਗਾ ਤੇ ਸੋਚਿਆ ਵੀ ਆਪਾਂ ਪੰਜਾਬ 'ਚ ਵੀ ਇਦਾਂ ਦੀ ਕੰਮ ਕਰਾਉਣਾ ਹੈਗਾ।
ਜੀ ਜੀ। ਹੁਣ ਤਾਂ ਮੇਰੇ ਖਿਆਲ ਨਾਲ ਬਾਈ ਨੇ ਬਹੁਤ ਥਾਂ ਲਾਤੀ ਨਾ ਮਿਸਤਰੀ।
ਹੁਣ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਚੱਲੀ ਜਾਂਦਾ, ਮਿਸਤਰੀ ਦਾ ਕੰਮ ਬਹੁਤ ਚੱਲਦਾ ਉਹਦਾ।
ਜੀ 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 ਬਹੁਤ ਚੱਲ ਜੀ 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 ਬਾਈ ਆਹ ਤੁਸੀਂ ਧਿਆਨ ਨਾਲ ਦੇਖੋ ਯਾਰ, ਕਿੰਨੇ ਘੈਂਟ ਚੱਕਰ ਚੁੱਕਰ ਜੇ ਪਾਏ ਹੋਏ ਨਾ। ਇਹ ਚੀਜ਼ ਦਿਲ ਲੁੱਟ ਲੈਂਦੀ ਹੈ ਇੱਕ ਹਿਸਾਬ ਦੀ। ਕਮਾਲ ਦੀ ਗੱਲਬਾਤ ਕੀਤੀ ਪਈ ਹੈ ਯਾਰ। ਬਹੁਤ ਸੋਹਣਾ ਜਿਹੜਾ ਘਰ ਇਹਦੇ ਨਾਲ ਲੱਗਦਾ, ਐਂ ਲੱਗਦਾ ਨਾ ਬਈ ਵੀ ਪੁਰਾਣੀ ਹਵੇਲੀਆਂ ਹਵੂਲੀਆਂ ਦੇ ਵਿੱਚ ਲੱਗੀ ਹੁੰਦੀ ਹੈ।
ਹਾਂਜੀ, ਇਹ ਰਾਜਸਥਾਨ ਦੇ ਵਿੱਚ ਇਦਾਂ ਹੀ ਹਵੇਲੀਆਂ ਮਹਿਲਾਂ ਦੇ ਵਿੱਚ ਲੱਗੇ ਹੋਏ ਨੇ ਇਦਾਂ ਦੇ ਫਰਸ਼, ਤੇ ਉੱਥੋਂ ਹੀ ਆਪਾਂ ਇਹ ਕਾਪੀ ਕੀਤਾ ਸੀਗਾ ਡਿਜ਼ਾਈਨ।
ਜੀ ਜੀ ਜੀ। ਹੂੰ, ਵਾਹ ਜੀ ਵਾਹ, ਬਹੁਤ ਘੈਂਟ ਗੱਲਬਾਤ ਆ ਬਈ। ਜਿਹਨੂੰ ਵੀਡੀਓ ਘੈਂਟ ਲੱਗੀ ਨਾ ਸ਼ੇਅਰ ਕਰ ਦਿਓ ਜੀ ਦੱਬ ਕੇ। ਤੇ ਜੇ ਕਿਸੇ ਨੇ ਲਵਾਉਣੀ ਹੈ ਜੀ ਫਰਸ਼, ਆਪਾਂ ਮਿਸਤਰੀ ਸਾਹਿਬ ਦਾ ਨੰਬਰ ਪਾ ਦਾਂਗੇ ਵਿੱਚ। ਤੇ ਬਾਕੀ ਤੁਹਾਨੂੰ ਹੋਰ ਵੀ ਦੱਸ ਦਿੰਦੇ ਆ, ਜੇ ਫਰਸ਼ ਦੇ ਨਾਲ ਨਾਲ ਤੁਸੀਂ ਭਾਲਦੇ ਹੋ ਵੀ ਆਪਣੇ ਬੱਚਿਆਂ ਵਾਸਤੇ ਟਰੈਕਟਰ ਵੀ ਭਾਲਦੇ ਹੋ ਤਾਂ ਵੀ ਬਾਈ ਦਾ ਨੰਬਰ ਪਾ ਦਾਂਗੇ ਜੀ। ਤੇ ਬਾਈ ਟਰੈਕਟਰ ਬਣਾਉਣ ਦਾ ਕੰਮ ਕਰਦਾ, ਬਾਈ ਨੇ ਆਪਦੇ ਘਰੇ ਲਵਾਈ ਸੀਗੀ ਇਹ ਫਰਸ਼।
ਹਾਂਜੀ,
ਤੇ ਸ਼ੇਅਰ ਕਰ ਦਿਓ ਦੱਬ ਕੇ। ਸੋ ਧੰਨਵਾਦ ਜੀ, ਮਿਹਰਬਾਨੀ, Thank you.
ਸਤਿ ਸ਼੍ਰੀ ਅਕਾਲ ਜੀ।